ਇਹ ਦਾ ਮੁੱਖ ਏਜੰਡਾ ਸਿੱਖਿਆ ਤੇ ਸਿੱਖਿਆ ਦਾ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਚਾਹੇ ਉਹ ਛੇਰੀਆ ਸਿੱਖਿਆ ਹੋਵੇ ਸਕੂਲ ਸਿੱਖਿਆ ਹੋਵੇ ਜਾਂ ਫਿਰ ਤਕਨੀਕੀ ਸਿੱਖਿਆ ਹੋਵੇ ਆ ਪਿਛਲੇ 3 ਸਾਲਾਂ ਦੇ ਵਿੱਚ ਬੁਨਿਆਦੀ ਢਾਂਚੇ ਦੇ ਉੱਤੇ ਬਹੁਤ ਸ਼ਾਨਦਾਰ ਕੰਮ ਹੋਇਆ ਲਾਜਵਾਬ ਕੰਮ ਹੋਇਆ ਚਾਹੇ ਉਹ ਸਕੂਲਾਂ ਦੀਆਂ ਚਾਰਦੀਵਾਰੀਆਂ ਹੋਣ ਕਲਾਸਰੂਮਸ ਹੋਣ ਲੈਬਸ ਹੋਣ ਸਕਿਉਰਿਟੀ ਗਾਰਡ ਹੋਣ ਕੈਂਪਸ ਮੈਨੇਜਰ ਹੋਵੇ ਟਰਾਂਸਪੋਰਟ ਸਰਵਿਸ ਹੋਵੇ ਵਾਈਫਾਈ ਸਿਸਟਮ ਹੋਣ ਸੀਸੀਟੀਵੀ ਕੈਮਰਾਜ਼ ਹੋਣ ਅਰ ਸਮੇਂ ਸਿਰ ਯੂਨੀਫਾਰਮ ਪਹੁੰਚਣੀਆਂ ਸਮੇਂ ਸਿਰ ਕਿਤਾਬਾਂ ਪਹੁੰਚਣੀਆਂ ਟੀਚਰਸ ਦੀ ਫੋਰਨ ਟ੍ਰੇਨਿੰਗ ਬੱਚਿਆਂ ਦਾ ਐਕਸਪੋਜ਼ਰ ਵਿਜ਼ਿਟ ਸਕੂਲਸ ਆਫ ਐਮੀਨੈਂਸ ਉਸ ਤੇ ਇਸ ਦੇ ਨਾਲ ਨਾਲ ਜਿੱਥੇ ਇਨਫਰਾਸਟ੍ਰਕਚਰਲ ਕੰਮ ਹੋਇਆ ਉੱਥੇ ਬੱਚਿਆਂ ਦੀ ਫਾਊਂਡੇਸ਼ਨਲ ਲਰਨਿੰਗ ਨੂੰ ਲੈ ਕੇ ਅਸੀਂ ਬਹੁਤ ਜ਼ਮੀਨੀ ਪੱਧਰ ਦੇ ਉੱਤੇ ਕੰਮ ਕੀਤਾ ਤੇ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੱਕ ਐਡਾ ਦਾ ਸਿਸਟਮ ਬਣਾਇਆ ਜਿਹਦੇ ਵਿੱਚ ਅਧਿਆਪਕਾਂ ਦੇ ਉੱਤੇ ਪ੍ਰੈਸ਼ਰ ਨਹੀਂ ਪਾਇਆ ਅਧਿਆਪਕਾਂ ਦੇ ਉੱਤੇ ਟਾਰਗੇਟ ਨਹੀਂ ਦਿੱਤੇ ਗਏ ਪਰ ਅਧਿਆਪਕਾਂ ਨੂੰ ਮੋਟੀਵੇਟ ਕੀਤਾ ਗਿਆ ਟੀਮ এডੂਕੇਸ਼ਨ ਦਾ ਹਿੱਸਾ ਬਣਾਇਆ ਗਿਆ ਉਹਨਾਂ ਦੀ ਵਿਦੇਸ਼ ਟ੍ਰੇਨਿੰਗਸ ਉਹਨਾਂ ਦੇ ਨਾਲ ਲਗਾਤਾਰ ਟੀਚਰ ਵਿਦ ਡਾਇਲੌਗਸ ਉਹਨਾਂ ਨੂੰ ਜਾ ਜਾ ਕੇ ਸਕੂਲਾਂ ਚ ਉਹਨਾਂ ਨੂੰ ਅਹਿਸਾਸ ਕਰਾਇਆ ਗਿਆ ਕਿ ਆਪਣਾ ਮਕਸਦ ਹਰ ਬੱਚੇ ਨੂੰ ਜਿਹੜਾ ਹੈ ਸ਼ਾਨਦਾਰ ਬਣਾਣਾ ਹੈ ਮਿਸ਼ਨ ਸਮਰਥ ਦੇ ਰਾਹੀਂ ਅਸੀਂ ਪਹਿਲਾਂ ਬੱਚੇ ਆਈਡੈਂਟੀਫਾਈ ਕੀਤੇ ਜਿਹੜੇ ਬੱਚੇ ਪੰਜਾਬੀ ਨਹੀਂ ਪੜ ਪਾਉਂਦੇ ਸੀ ਮੈਥਸ ਦਾ ਬੇਸਿਕ ਕੈਲਕੂਲੇਸ਼ਨ ਨਹੀਂ ਕਰ ਪਾਉਂਦੇ ਸੀ ਜਿਸ ਜਮਾਤ ਚ ਹੈ ਉਹਦੀ ਬੇਸਿਕ ਨਹੀਂ ਪੜ ਪਾਉਂਦੇ ਸੀ ਉਸ ਦਾ ਨਤੀਜਾ ਇਹ ਹੋਇਆ ਮਿਸ਼ਨ ਸਮਰਥ ਨੂੰ ਫੇਸ ਵਾਈਸ ਚਲਾ ਚਲਾ ਕੇ ਕਿ ਇਸ ਸਾਲ ਜਦੋਂ ਭਾਰਤ ਸਰਕਾਰ ਨੇ ਆਪਣਾ ਨੈਸ਼ਨਲ ਅਸੈਸਮੈਂਟ ਸਰਵੇ ਕੀਤਾ ਪਰਕ ਜਿਸ ਦੇ ਨਤੀਜੇ ਪਿਛਲੇ ਦਿਨੀ ਚ ਭਾਰਤ ਸਰਕਾਰ ਨੇ ਅਨਾਉਂਸ ਕੀਤੇ ਤਾਂ ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਨੰਬਰ 1 ਆਇਆ ਇਕੱਲਾ ਨੰਬਰ 1 ਨਹੀਂ ਆਇਆ ਪੰਜਾਬ ਨੇ ਆਪਣੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਤੇ ਖਾਸ ਕਰਕੇ ਤੀਜੀ ਜਮਾਤ ਚ 100 ਤੋਂ 80 ਜਿਹੜਾ ਅੰਕ ਹੈ ਇੱਕ ਰਿਕਾਰਡ ਕਾਇਮ ਕਰ ਦਿੱਤਾ ਜਦਕਿ ਬਾਕੀ ਦੇਸ਼ ਦੀ ਐਵਰੇਜ ਸਿਰਫ 60 ਤੋਂ 65 ਤੱਕ ਹੈ ਯਾਨੀ ਅਸੀਂ ਇਨਾ ਫਾਰ ਅਹੈਡ ਹੈ ਫਰਮ ਦ ਨੈਸ਼ਨਲ ਐਵਰੇਜ ਤੇ ਹੁਣ ਜਦੋਂ ਉਸ ਨੂੰ ਮੈਂ ਦੇਖ ਰਿਹਾ ਸੀ ਉਸਦੇ ਇਕੱਲਾ ਨੰਬਰ 1 ਆਣਾ ਨਹੀਂ ਉਸ ਦੀ ਜਦੋਂ ਮੈਂ ਡਿਟੇਲਡ ਐਨਾਲਿਸਿਸ ਕਰ ਰਿਹਾ ਸੀਗਾ ਪੜਖ ਦੇ ਸਰਵੇ ਦੀ ਤਾਂ ਇੱਕ ਆંકੜਾ ਜੀ ਅੱਜ ਮੈਂ ਸਾਰੇ মিডিਆ ਦੇ ਸਾਥੀਆਂ ਨੂੰ ਵੀ ਦੇ ਰਿਹਾ ਇਹਦੇ ਵਿੱਚ ਜਿਹੜੇ ਕਿukkli ਜਦੋਂ ਇਹ ਨੈਸ਼ਨਲ ਅਸੈਸਮੈਂਟ ਸਰਵੇ ਹੁੰਦਾ ਤਾਂ ਇਹ ਸਰਕਾਰੀ ਸਕੂਲ ਦਾ ਵੀ ਕੁਝ ਸਕੂਲ ਸਿਲੈਕਟ ਕਰਦੇ ਆ ਭਾਰਤ ਸਰਕਾਰ ਆਪਣੇ ਆਪ ਸਿਲੈਕਟ ਕਰਦੀ ਹੈ ਕੁਝ ਪ੍ਰਾਈਵੇਟ ਸਕੂਲ ਸਿਲੈਕਟ ਕਰਦੀ ਹੈ ਤੇ ਕੁਝ ਉਹਨਾਂ ਦੇ ਆਪਣੇ ਜਿਹੜੇ ਭਾਰਤ ਸਰਕਾਰ ਦੇ ਸਕੂਲਸ ਨੇ ਕੇਂਦਰੀ ਵਿਦਿਆਲੇ ਹਜ਼ ਨੇ ਉਹਨਾਂ ਨੂੰ ਸਿਲੈਕਟ ਕਰਦੀ ਹੈ ਇਹ ਭਾਰਤ ਸਰਕਾਰ ਦੁਆਰਾ ਕਰਾਇਆ ਗਿਆ ਸਰਵੇ ਹੈ ਉਹਨਾਂ ਵੱਲੋਂ ਸਕੂਲ ਸਿਲੈਕਟ ਹੁੰਦੇ ਸਾਨੂੰ ਕੁਝ ਨਹੀਂ ਪਤਾ ਹੁੰਦਾ ਕਿ ਸਾਡਾ ਕਿਹੜਾ ਸਰਕਾਰੀ ਸਕੂਲ ਆ ਜਾਊਗਾ ਉਸ ਦੇ ਬਾਵਜੂਦ ਜੋ ਅੰਕੜੇ ਹੈ ਉਹ ਤੁਹਾਡੇ ਸਾਹਮਣੇ ਹੈ ਚਾਹੇ ਉਹ ਤੀਜੀ ਜਮਾਤ ਹੋਵੇ ਮਾਈਟ ਬੀ ਟੈਸਟ ਕਲਾਸ 3 ਯਾ ਛੇਵੀਂ ਜਮਾਤ ਹੋਵੇ ਕਲਾਸ 6th ਹੋਵੇ ਜਾਂ ਕਲਾਸ 9th ਹੋਵੇ ਜਾਂ ਨੌਵੀਂ ਜਮਾਤ ਹੋਵੇ ਅਕ੍ਰੋਸ ਆਲ ਦਾ 3 ਕਲਾਸਿਸ ਤਿੰਨਾਂ ਜਮਾਤਾਂ ਦੇ ਵਿੱਚ ਆਪਾਂ ਜੀ ਲਾ ਲਈਏ ਤਾਂ ਪੰਜਾਬ ਦੇ ਸਰਕਾਰੀ ਸਕੂਲਾਂ ਨੇ ਸਟੇਟ ਦੇ ਪ੍ਰਾਈਵੇਟ ਸਕੂਲਾਂ ਨੂੰ ਵੀ ਬੀਟ ਕੀਤਾ ਤੇ ਸਟੇਟ ਦੇ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਐਜੂਕੇਸ਼ਨਲ ਰਿਜ਼ਲਟਸ ਉਹਨੂੰ ਵੀ ਬੀਟ ਕੀਤਾ ਆ ਫੇ ਉਹਨਾਂ ਦਾ ਖੁਦ ਸਰਵੇ ਕਰ ਰਿਹਾ ਮੈਂ ਸਮਝਦਾ ਇਹ ਸਾਡੇ ਅਧਿਆਪਕਾਂ ਦੀ ਬਹੁਤ ਵੱਡੀ ਕਾਮਯਾਬੀ ਹੈ ਪੰਜਾਬ ਦੇ ਵਿੱਚ 1 ਲੱਖ ਤੋਂ ਵੱਧ ਸਰਕਾਰੀ ਸਕੂਲਾਂ ਦੇ ਅਧਿਆਪਕ ਹੈ ਪਿਛਲੇ ਸਮੇਂ ਦੇ ਵਿੱਚ ਜਵੇਂ ਜਿਸ ਤਰੀਕੇ ਨਾਲ ਉਹਨੀ ਮਿਹਨਤ ਕੀਤੀ ਜ਼ਮੀਨ ਤੇ ਤੇ ਇਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਸਾਡੀ ਮਾਂ ਬੋਲੀ ਦਾ ਰਿਹਾ ਅਸੀਂ ਇਸ ਵਾਰੀ ਪੰਜਾਬੀ ਦੇ ਉੱਤੇ ਬਹੁਤ ਜ਼ੋਰ ਦਿੱਤਾ ਕਿਉਂਕਿ ਚਾਈਲਡ ਸਾਈਕੋਲੋਜੀ ਇਹ ਕਹਿੰਦੀ ਹੈ ਕਿ ਜਦੋਂ ਬੱਚਾ ਆਪਣੀ ਮਾਤ ਭਾਸ਼ਾ ਸਿੱਖ ਲੂਗਾ ਤਾਂ ਉਹ ਪੰਜਾਬੀ ਤਾਂ ਜੇਕਰ ਆਪਣੀ ਮਾਤ ਭਾਸ਼ਾ ਸਿੱਖ ਲੂਗਾ ਫਿਰ ਉਹਨੂੰ ਸਾਇੰਸ ਵੀ ਸਮਝ ਆ ਜਾਊਗੀ ਫਿਰ ਉਹਨੂੰ ਮੈਥ ਵੀ ਸਮਝ ਆ ਜਾਊਗਾ ਫਿਰ ਉਹਦਾ ਦਿਮਾਗ ਹੈ ਜਿਹੜਾ ਉਹਦਾ ਦਾਇਰਾ ਖੁੱਲਦਾ ਅਸੀਂ ਸਭ ਤੋਂ ਵੱਧ ਜ਼ੋਰ ਪੰਜਾਬੀ ਲਰਨਿੰਗ ਦੇ ਉੱਤੇ ਦਿੱਤਾ ਪੰਜਾਬੀ ਰੀਡਿੰਗ ਪੰਜਾਬੀ ਰਾਈਟਿੰਗ ਉਸ ਦਾ ਨਤੀਜਾ ਇਹ ਹੋਇਆ ਕਿ ਇੰਨੇ ਸ਼ਾਨਦਾਰ ਨਤੀਜੇ ਜਿਹੜੇ ਐ ਤੁਸੀਂ ਹੁਣ ਇਹਨੂੰ ਆਮ ਸੋਚਾਂਗੇ ਤੁਸੀਂ ਅੱਜ ਵੀ ਮੈਨੂੰ ਉਦਾਹਰਨ ਦੇ ਵੀ ਉਹ ਸਰਕਾਰੀ ਸਕੂਲ ਦਾ ਹਾਲ ਬਹੁਤ ਖਰਾਬ ਹੈ ਫਿਰ ਤੁਸੀਂ ਪ੍ਰਾਈਵੇਟ ਨਾਲ ਕਿਵੇਂ ਕੰਪਲੀਟ ਕਰ ਰਹੇ ਹੋ ਪਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਸ ਤਰੀਕੇ ਨਾਲ ਸਾਡੇ ਅਧਿਆਪਕਾਂ ਨੇ ਮਿਹਨਤ ਕੀਤੀ ਹੈ ਆਪਣੀ ਮਾਂ ਬੋਲੀ ਦੇ ਵਿੱਚ ਉਸ ਦਾ ਨਤੀਜਾ ਇਹ ਹੋਇਆ ਕਿ ਤਾਂ ਕਰਕੇ ਜਿਹੜੇ ਨਤੀਜੇ ਆ ਸਾਡੇ ਬੱਚਿਆਂ ਦੀ ਜੋ ਸਮਝ ਹੈ ਉਹ ਇੰਨੀ ਸ਼ਾਨਦਾਰ ਆਈ ਹੈ ਮੈਂ ਆਪਣੇ ਸਾਰੇ ਹੀ ਟੀਮ ਐਜੂਕੇਸ਼ਨ ਨੂੰ ਸਾਡੇ ਵਿਭਾਗ ਦੇ ਸਾਰੇ ਅਧਿਕਾਰੀ ਸਾਡੇ ਉਹ ਸਾਰੇ 1 ਲੱਖ ਤੋਂ ਵੱਧ ਅਧਿਆਪਕ ਸਹਿਬਾਨ ਜੋ ਦਿਨ ਰਾਤ ਮਿਹਨਤ ਕਰਦੇ ਹੈ ਅੱਜ ਤੱਕ ਇਸ محکمہ ਇਹਦਾ ਪੱਖ ਕਦੀ ਨਹੀਂ ਹੋਇਆ ਕਦੀ ਇਦਾਂ ਦੀ ਪੀਸੀਆਂ ਨਹੀਂ ਹੁੰਦੀਆਂ ਸੀ ਹਮੇਸ਼ਾ ਚੈਨਲਾਂ ਤੇ ਹੀ ਖਬਰ ਚੱਲਦੀ ਸੀ ਕਿ ਟੀਚਰਾਂ ਨੂੰ ਕੁੱਟਿਆ ਗਿਆ ਟੀਚਰਾਂ ਦੇ ਡਾਂਗਾਂ ਮਾਰੀ ਅੱਜ ਮੈਂ ਬਤੌਰ ਸਿੱਖਿਆ ਮੰਤਰੀ ਆਫ ਪੰਜਾਬ ਮ ਆਪਣੇ ਸਾਰੇ ਅਧਿਆਪਕ ਵਰਗ ਨੂੰ ਇਹ ਮੁਬਾਰਕਬਾਦ ਹੈ ਉਹਨਾਂ ਦੀ ਮਿਹਨਤ ਦੀ ਕਾਮਯਾਬੀ ਹੈ ਕਿ ਅਸੀਂ 3 ਸਾਲਾਂ ਚ ਕਰਕੇ ਦਿਖਾ ਦਿੱਤਾ ਤੇ ਬਿਨਾਂ ਕਿਸੇ ਪ੍ਰੈਸ਼ਰ ਤੋਂ ਪਹਿਲਾਂ ਵੀ ਹੁੰਦੇ ਸੀ ਕੋਈ ਫਰਜ਼ੀ ਆਨਸਰ ਬੁੱਕਾਂ ਨਹੀਂ ਦਿੱਤੀਆਂ ਕੋਈ ਕਿਸੇ ਤੇ ਪ੍ਰੈਸ਼ਰ ਨਹੀਂ ਪਾਇਆ ਸਿਰਫ ਮੋਟੀਵੇਟ ਕਰਕੇ ਇਹ ਉਹਨਾਂ ਦੀ ਮਿਹਨਤ ਦੀ ਕਾਮਯਾਬੀ ਹੈ ਨਾਲ ਹੀ ਜਿੰਨੇ ਵੀ ਸਾਡੇ ਅਧਿਕਾਰੀ ਚਾਹੇ ਉਹ ਸਟੇਟ ਆਫਿਸ ਦੇ ਹੋਣ ਉਹ ਅਧਿਕਾਰੀ ਜੋ ਪਿਛਲੇ ਸਮੇਂ ਦੇ ਵਿਭਾਗ ਚ ਕੰਮ ਕਰਕੇ ਚਲੇ ਗਏ ਚਾਹੇ ਅੱਜ ਕਿਤੇ ਹੋਰ ਮਹਿਕਮਿਆਂ ਦੇ ਵਿੱਚ ਹੈ ਉਹਨਾਂ ਦਾ ਵੀ ਵੱਡਾ ਯੋਗਦਾਨ ਹੈ ਤੇ ਨਾਲ ਨਾਲ ਜਿਹੜੇ ਸਾਡੇ ਨਾਨ ਟੀਚਿੰਗ ਸਟਾਫ ਹੈ ਚਾਹੇ ਉਹ ਮਿਡ-ਡੇ ਮੀਲ ਵਰਕਰਸ ਹੋਣ ਉਹਨਾਂ ਦਾ ਵੀ ਇੱਕ ਬਹੁਤ ਵੱਡੀ ਵੱਡਾ ਰੋਲ ਹੁੰਦਾ ਹੈ ਸਾਡੇ ਸਕੂਲਾਂ ਨੂੰ ਚਲਾਉਣ ਚ ਚਾਹੇ ਉਹ ਸਕਿਉਰਟੀ ਗਾਰਡ ਜਿਹੜੇ ਹੁਣ ਰੱਖੇ ਆ ਕੈਂਪਸ ਮੈਨੇਜਰ ਰੱਖੇ ਆ ਸਾਡੇ ਲੈਬ اٹੈਂਡੈਂਟ ਸਾਰੀ ਮੈਦ ਜਿਹੜੀ ਟੀਮ ਐਜੂਕੇਸ਼ਨ ਹੈ ਉਸ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਵੱਡੀ ਕਾਮਯਾਬੀ ਹੈ ਸਫਰ ਇੱਥੇ ਨਹੀਂ ਰੁਕਣਾ 20000 ਸਕੂਲ ਹੈ ਅਸੀਂ ਸਾਰੇ ਸਕੂਲ ਠੀਕ ਕਰਨੇ ਆ ਹਜੇ ਮਿਸ਼ਨ ਹੋਰ ਵੱਡਾ ਹੈ ਪਰ ਇਹ ਇੱਕ ਬਹੁਤ ਵੱਡਾ ਕੀਰਤੀਮਾਨ ਹੈ ਤੇ ਖੁਦ ਭਾਰਤ ਸਰਕਾਰ ਦੇ ਸਰਵੇ ਚ ਤਾਂ ਮੈਨੂੰ ਲੱਗਿਆ ਕਿ ਇਹ ਜਾਣਕਾਰੀ ਹਰ ਇੱਕ ਪੰਜਾਬੀ ਤੱਕ ਆ ਦੇਸ਼ਵਾਸੀਆਂ ਤੱਕ ਜੋ ਸਾਡੇ ਟੀਚਰਸ ਦੀ ਮਿਹਨਤ ਤੱਕ ਪਹੁੰਚਣੀ ਚਾਹੀਦੀ ਹੈ